ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Ranjit Dhillon ਫੇਸਬੁੱਕ ਚੈਨਲ ਦੇ ਉੱਪਰ ਤੁਹਾਡਾ ਸਭ ਦਾ ਸਵਾਗਤ ਆ। ਮਾਫੀ ਚਾਹੁੰਦੇ ਆ ਜੀ, ਲਾਈਵ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਹੋ ਨਹੀਂ ਰਿਹਾ, ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣ ਲੱਗੇ ਆ। ਸੋ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇੱਕ ਬਹੁਤ ਵੱਡੀ ਜਿਹੜੀ ਆ ਅਫਵਾਹ ਫੈਲੀ ਹੋਈ ਆ ਹਲਦੀ ਰੋਗ ਦੀ ਫੇਸਬੁੱਕ ਦੇ ਉੱਪਰ। ਜਿਹੜੇ ਵਿਦਵਾਨ ਬੈਠੇ ਹੋਏ ਆ, ਉਹ ਕੀ ਕਰ ਰਹੇ ਆ, ਆਪਣਾ ਕਮੈਂਟ ਲੈਣ ਵਾਸਤੇ ਜਿਹੜਾ ਵਾ ਹਲਦੀ ਰੋਗ ਦਾ ਜਿਹੜਾ ਵਾ ਪ੍ਰਚਾਰ ਕਰੀ ਜਾਂਦੇ ਕਿ ਹਲਦੀ ਰੋਗ ਬਹੁਤ ਪੈ ਗਿਆ ਝੋਨੇ ਨੂੰ। ਵੀਰੋ, ਮੰਨਿਆ ਹਲਦੀ ਰੋਗ ਪੈ ਜਾਂਦਾ ਵਾ, ਪਹਿਲਾਂ ਵੀ ਪੈਂਦਾ ਸੀ ਤੇ ਹੋ ਇਸ ਵਾਰ ਵੀ ਪੈ ਗਿਆ ਵਾ, ਪਰ ਜਿੰਨਾ ਅਫਵਾਹ ਫੈਲਾਈ ਜਾ ਰਹੀ ਆ ਓਨਾ ਹਲਦੀ ਰੋਗ ਨਹੀਂ ਹੈਗਾ, ਕਿਉਂਕਿ ਏ ਆਈ ਦਾ ਜ਼ਮਾਨਾ, ਏ ਆਈ ਦੇ ਨਾਲ ਜਿਹੜੀਆਂ ਉਹ ਵੀਡੀਓ ਬਣਾ ਬਣਾ ਕੇ ਤੇ ਪੋਸਟਾਂ ਅੱਗੇ ਸ਼ੇਅਰ ਕਰੀ ਜਾਂਦੇ ਆ, ਤੇ ਜਿਹਦੇ ਨਾਲ ਕਿਸਾਨੀ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਵਾ। ਕਿਸਾਨੀ ਦਾ ਤਾਂ ਪਹਿਲਾਂ ਹੀ ਜਿਹੜਾ ਵਾ ਬਹੁਤ ਵੱਡਾ ਜਿਹੜਾ ਕੁਦਰਤ ਦੀ ਮਾਰ ਪਈ ਆ ਤੇ ਨੁਕਸਾਨ ਹੋ ਗਿਆ, ਤੇ ਜੇਕਰ ਆਪਾਂ ਇਸ ਤਰ੍ਹਾਂ ਵੀਡੀਓ ਬਣਾ ਬਣਾ ਕੇ ਪੋਸਟਾਂ ਪਾਈ ਜਾਵਾਂਗੇ ਤੇ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਤੱਕ ਜਿਹੜਾ ਝੋਨਾ ਪੱਕ ਜਾਣਾ ਵਾ ਤੇ ਉਹਦੇ ਉੱਪਰ ਬਹੁਤ ਵੱਡਾ ਅਸਰ ਪੈਣਾ ਵਾ। ਕਿਉਂਕਿ ਵੀਰੋ, ਸਰਕਾਰ ਜਿਹੜਾ ਵਾ ਪਹਿਲਾਂ ਹੀ ਝੋਨੇ ਲੈਣ ਤੋਂ ਇਨਕਾਰ ਕਰ ਰਹੀ ਹੈ। ਸੈਂਟਰ ਦੀ ਸਰਕਾਰ ਤਾਂ ਚਾਹੁੰਦੀ ਨਹੀਂ ਕਿ ਤੁਹਾਡਾ ਝੋਨਾ ਵਿਕੇ, ਤੇ ਤੁਸੀਂ ਜਿਹੜਾ ਵਾ ਆ ਪੋਸਟਾਂ ਪਾ ਪਾ ਕੇ ਆਪਣੇ ਪੈਰ ਦੇ ਉੱਪਰ ਜਿਹੜੀ ਆ ਆਪ ਕੁਹਾੜੀ ਮਾਰ ਰਹੇ ਹੋ। ਸੋ ਇਹਦਾ ਨੁਕਸਾਨ ਤਾਂ ਕਿਸਾਨਾਂ ਨੂੰ ਹੋਣਾ ਹੀ ਹੋਣਾ ਵਾ ਬਹੁਤ ਜ਼ਿਆਦਾ, ਕਿਉਂਕਿ ਸੈਲਰਾਂ ਵਾਲੇ ਵੀਰ ਜਿਹੜੇ ਆ ਉਹ ਪੁੱਛ ਰਹੇ ਨੇ ਫੋਨ ਕਰ ਕਰਕੇ ਕਿ ਪਤਾ ਨਹੀਂ ਕਿੰਨਾ ਕੁ ਹਲਦੀ ਰੋਗ ਪੈ ਗਿਆ, ਝੋਨਾ ਜਿਹੜਾ ਵਾ ਸਾਡੇ ਖਰੀਦਣ ਦੇ ਲਾਇਕ ਹੋਊਗਾ ਕਿ ਨਹੀਂ ਹੋਊਗਾ। ਮੈਂ ਇਸ ਕਰਕੇ ਸਪੈਸ਼ਲ ਤੌਰ ਤੇ ਝੋਨੇ ਦੇ ਵਿੱਚ ਜਿਹੜਾ ਖੜ੍ਹ ਕੇ ਤੁਹਾਨੂੰ ਵੀਡੀਓ ਵਿਖਾ ਰਿਹਾ ਵਾਂ ਕਿ ਤੁਸੀਂ ਆਪ ਦੇਖ ਲਓ ਹਲਦੀ ਰੋਗ ਕਿੰਨਾ ਕੁ ਹੈਗਾ ਵਾ। ਮੇਰੀ ਹੱਥ ਜੋੜ ਕੇ ਬੇਨਤੀ ਆ ਉਹਨਾਂ ਵੀਰਾਂ ਨੂੰ ਜਿਹੜੇ ਪੋਸਟਾਂ ਪਾਉਂਦੇ ਵਾਰ-ਵਾਰ ਹਲਦੀ ਰੋਗ ਦੀਆਂ ਵੀ ਬਾਜ ਆ ਜਾਓ ਇਹਨਾਂ ਕੰਮਾਂ ਤੋਂ। ਕਿਉਂ ਕਿਸਾਨਾਂ ਦੇ ਜਿਹੜੇ ਤੁਸੀਂ ਆ ਹਮਾਇਤੀ ਨਹੀਂ ਬਣਦੇ, ਦੁਸ਼ਮਣ ਬਣੇ ਹੋਏ ਹੋ। ਆ ਤੁਹਾਨੂੰ ਮੈਂ ਸਾਰਾ ਵੀਡੀਓ ਦੇ ਵਿੱਚ ਵਿਖਾ ਰਿਹਾ ਵਾਂ, ਝੋਨੇ ਦੇ ਵਿੱਚ ਤੁਸੀਂ ਅੰਦਰ ਵੜ ਕੇ ਜਿਹੜਾ ਝੋਨਾ ਤੁਹਾਨੂੰ ਵਿਖਾ ਰਿਹਾ ਵਾਂ। ਹਾਂ, ਮੰਨਿਆ ਕਿਤੇ ਨਾ ਕਿਤੇ ਹਲਦੀ ਰੋਗ ਹੈਗਾ ਵਾ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ। ਇੱਧਰ ਕੈਮਰਾ ਕਰੀ ਓਏ, ਆਹ ਵੇਖੋ ਵੀ ਆਹ ਜਿਹੜਾ ਵਾ ਹਲਦੀ ਰੋਗ ਇਸ ਤਰ੍ਹਾਂ ਹੈਗਾ ਵਾ, ਪਰ ਇਹ ਹਲਦੀ ਰੋਗ ਜਿਹੜਾ ਮਾੜਾ ਮੋਟਾ ਆ, ਜਦੋਂ ਪੱਖਾ ਲੱਗੂ, ਇਹਦੀ ਸਫਾਈ ਹੋਊਗੀ, ਝੋਨਾ ਸਾਫ਼ ਹੋਊਗਾ, ਮੰਡੀ ਦੇ ਵਿੱਚ ਜਾਊਗਾ, ਉਦੋਂ ਇਹ ਜਿਹੜਾ ਵਾ ਹਲਦੀ ਰੋਗ ਜਿਹੜਾ ਵਾ ਖਤਮ ਹੋ ਜਾਊਗਾ। ਇੰਨਾ ਕੁ ਤਾਂ ਜਿਹੜਾ ਹਲਦੀ ਰੋਗ ਆ ਪਹਿਲਾਂ ਵੀ ਪੈ ਜਾਂਦਾ ਵਾ, ਸਪਰੇਆਂ ਵੀ ਬਹੁਤ ਕੀਤੀਆਂ ਵਾ, ਕੁਛ ਮੌਸਮ ਜਿਹੜਾ ਵਾ ਉਹ ਠੰਡਾ ਰਹਿਣ ਦੇ ਕਾਰਨ, ਬਾਰਿਸ਼ਾਂ ਹੋਣ ਕਾਰਨ ਜਿਹੜਾ ਸੀ ਇਹ ਕੰਮ ਵਿਗੜ ਗਿਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਹ ਜਿਹੜੇ ਵਿਦਵਾਨ ਬੈਠੇ ਉਹਨਾਂ ਤੱਕ ਪਹੁੰਚਾਓ ਕਿ ਅਫਵਾਹਾਂ ਨਾ ਫੈਲਾਓ, ਨਾ ਜਿਹੜਾ ਵਾ ਕਿਸਾਨਾਂ ਦਾ ਤੁਸੀਂ ਦੁਸ਼ਮਣ ਬਣੋ। ਕਿਸਾਨ ਜਿਹੜਾ ਵਾ ਪਹਿਲਾਂ ਹੀ ਬਹੁਤ ਨੀਚੇ ਆ ਚੁੱਕਾ। ਇਲਾਕਾ ਜਿਹੜਾ, ਜੇ ਆਪਾਂ ਇਲਾਕੇ ਦੀ ਗੱਲ ਕਰ ਲਈਏ ਤੇ ਛੇ ਸੱਤ ਲੱਖ ਏਕੜ ਜਿਹੜਾ ਵਾ ਝੋਨੇ ਦਾ ਜਾਂ ਬਾਸਮਤੀ ਦਾ ਰਕਬਾ ਸੀ, ਉਹ ਮਰ ਚੁੱਕਾ ਵਾ ਤੇ ਫਸਲ ਤਾਂ ਪਹਿਲਾਂ ਹੀ ਬਹੁਤ ਥੋੜ੍ਹੀ ਆ, ਤੇ ਆਪਾਂ ਜਿਹੜਾ ਵਾ ਵਾਰ-ਵਾਰ ਹਲਦੀ ਰੋਗ ਹਲਦੀ ਰੋਗ ਬੋਲ ਕੇ ਤੇ ਉਹਦਾ ਨਾ ਜਿਹੜਾ ਵੱਡਾ ਨੁਕਸਾਨ ਕਰ ਰਹੇ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਅੱਗੇ ਸ਼ੇਅਰ ਸ਼ੇਅਰ ਕਰਕੇ ਤੇ ਜ਼ਰੂਰ ਜਿਹੜੇ ਆ ਹਲਦੀ ਰੋਗ ਦਾ ਪ੍ਰਚਾਰ ਕਰ ਰਹੇ ਆ, ਉਹਨਾਂ ਤੱਕ ਇਹਨੂੰ ਵੀਡੀਓ ਨੂੰ ਪਹੁੰਚਾਇਆ ਜਾਵੇ। ਸੋ ਧੰਨਵਾਦ।